ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਈਆਂ ਭਾਜੜਾਂ। ਜੇਕਰ ਗੱਲ ਕਰੀਏ, ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਤਿੰਦਰ ਜੈਨ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ, ਲੇਕਿਨ ਆਮ ਆਦਮੀ ਪਾਰਟੀ ਦਾ ਪਲਟਾ ਜਿਹੜਾ ਹੈ ਪਲਟ ਕੇ ਰੱਖ ਦਿੱਤਾ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਜਿਹੜੀ ਹਲਚਲ ਮਚਾ ਦਿੱਤੀ ਗਈ ਹੈ, ਉਹਦਾ ਜਿਹੜਾ ਹੈ ਖਮਿਆਜਾ ਭਰਨਾ ਪਏਗਾ 2027 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ। ਜੇਕਰ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਆਪਣੇ ਕਈ ਵਿਧਾਇਕ, ਮੰਤਰੀ ਜਿਹੜੇ ਨੇ, ਉਹਨਾਂ ਨੇ ਇਹ ਦਿਖਾ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਉਹ ਆਪਣਾ ਹੱਲਾ ਬੋਲ ਸਕਦੇ ਆ। ਜੇਕਰ ਗੱਲ ਕਰੀਏ, ਅੱਜ ਇੱਕ ਲੋਕਨਾਥ ਚੈਨਲ ਤੇ ਇੱਕ ਇੰਟਰਵਿਊ ਹੋਇਆ ਹੈ, ਜਿਹੜਾ ਹੈ ਨਵਨੀਤ ਚਤੁਰਵੇਦੀ ਦੇ ਦੌਰਾਨ, ਜਿਨ੍ਹਾਂ ਨੇ ਰਾਜ ਸਭਾ ਲਈ ਆਪਣੇ ਆਪ ਨੂੰ ਐਲਾਨ ਕੀਤਾ ਹੋਇਆ ਹੈ ਤੇ ਉਹਨਾਂ ਨੇ ਕਿਹਾ 24 ਅਕਤੂਬਰ ਨੂੰ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਇਹ ਪਤਾ ਚੱਲ ਜਾਏਗਾ ਕਿ ਕਿਹੜੇ ਵਿਧਾਇਕ ਮੇਰੇ ਨਾਲ ਖੜੇ ਨੇ ਤੇ ਕਿਹੜੇ ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਹਨਾਂ ਨਾਲ ਖੜੇ ਨੇ। ਜੇਕਰ ਗੱਲ ਕਰੀਏ ਨਵਨੀਤ ਚਤੁਰਵੇਦੀ ਦੀ, ਜਿਹੜੇ ਨੇ ਕਾਫੀ ਵੱਡੇ ਪੋਲਿਟਿਕਸ ਨੇ, ਦੂਸਰੇ ਪਾਸੇ ਉਹਨਾਂ ਨੇ ਬੜੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ ਤੇ ਉਹਨਾਂ ਨੇ ਰਾਜ ਸਭਾ ਦੀ ਸੀਟ ਲਈ ਰਜਿੰਦਰ ਗੁਪਤਾ ਦੇ ਸਾਹਮਣੇ ਆਪਣੇ ਆਪ ਨੂੰ ਖੜਾ ਕਰ ਦਿੱਤਾ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਡਾਵਾਂਡੋਲ ਦਿਖਾਈ ਦੇ ਰਹੀ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ 10 ਇਹੋ ਜਿਹੇ ਵਿਧਾਇਕ ਨੇ ਜਿਨ੍ਹਾਂ ਨੇ ਚਤੁਰਵੇਦੀ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਨੇ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਸਤਿੰਦਰ ਜੈਨ ਜਿਹੜੇ ਨੇ ਕੋਈ ਨਾ ਕੋਈ ਆਪਣੇ ਤਰੀਕੇ ਲੱਭਦੇ ਪਏ ਨੇ ਪੰਜਾਬ 'ਚ ਸਰਕਾਰ ਬਣਾਉਣ ਦੇ, ਲੇਕਿਨ ਉਹ ਸਰਕਾਰ ਨਹੀਂ ਬਣੇਗੀ। ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਤੇ ਕਈ ਹੋਰ ਜਿਹੜੇ ਨੇ ਵਿਰੋਧੀ ਪਾਰਟੀਆਂ ਨੇ ਖੁਲਾਸੇ ਕੀਤੇ ਕਿ 100-100 ਕਰੋੜ ਦੀ ਇਹਨਾਂ ਨੇ ਜਿਹੜੀ ਹੈ ਰਾਜ ਸਭਾ ਦੀ ਸੀਟ ਵੇਚੀ ਹੈ। ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਦੇ ਨਾਲ ਖੜੇ ਹਾਂ, ਆਮ ਲੋਕਾਂ ਵਾਂਗ ਕੰਮ ਕਰਾਂਗੇ, ਲੇਕਿਨ ਆਮ ਤੋਂ ਖਾਸ ਇਹ ਬਣਦੇ ਗਏ ਤੇ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਲੁੱਟਿਆ, ਕਸੁੱਟਿਆ ਤੇ ਉਹ ਲੋਕਾਂ ਨੇ ਸ਼ਰੇਆਮ ਵੇਖਿਆ। ਲੋਕ ਜਾਗਰੂਕ ਹੋ ਗਏ ਨੇ, ਲੋਕਤੰਤਰ ਜਾਗ ਉੱਠਿਆ ਹੈ। ਦੂਸਰੇ ਪਾਸੇ ਆਪਣੇ ਵੀ ਵਿਧਾਇਕ ਜਿਹੜੇ ਨੇ ਪਾਰਟੀ ਨੂੰ ਛੱਡ ਕੇ ਦੂਸਰੇ ਪਾਸੇ ਜਿਹੜੇ ਨੇ ਜਾਂਦੇ ਦਿਖਾਈ ਦੇਣਗੇ। ਜਿਹੜੇ ਨੇ ਨਵਨੀਤ ਚਤੁਰਵੇਦੀ, ਉਹਨਾਂ ਨੇ ਕਿਹਾ ਕਿ 24 ਤਰੀਕ ਨੂੰ ਸਭ ਕੁਝ ਜਿਹੜਾ ਹੈ ਜ਼ਾਹਿਰ ਹੋ ਜਾਏਗਾ, ਸਾਹਮਣੇ ਨਿਕਲ ਕੇ ਰੱਖਿਆ ਜਾਵੇਗਾ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਤੇ, ਤੇ ਉਦੋਂ ਪਤਾ ਚੱਲੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹ ਆਪਦੀ ਹੀ ਪਾਰਟੀ ਤੋਂ ਜਿਹੜੇ ਨੇ ਪਲਟ ਕੇ ਰੱਖ ਦੇਣਗੇ। ਤੇ ਦੂਸਰੇ ਪਾਸੇ ਹਰ ਇੱਕ ਪੰਜਾਬ ਦੇ ਕਿਸਾਨ, ਮਜ਼ਦੂਰ, ਯਾਨੀ ਕਿ ਹਰੇਕ ਵਰਗ ਨੂੰ ਇਹ ਵੀ ਪਤਾ ਚੱਲ ਜਾਏਗਾ ਕਿ ਪੰਜਾਬ ਦੇ ਵਿੱਚ ਕਿੰਨਾ ਕੁਛ ਆਮ ਆਦਮੀ ਪਾਰਟੀ ਨੇ ਕੀਤਾ ਹੈ। ਉਹਨਾਂ ਨੇ ਕਿਹਾ, ਮੈਨੂੰ ਮੇਰੀ ਜਿੱਤ ਤੇ ਮਾਣ ਹੈ, ਮੈਨੂੰ ਇਹ ਪਤਾ ਹੈ ਕਿ ਮੈਂ ਇਹ ਜਿੱਤ ਰਾਜ ਸਭਾ ਦੀ ਸੀਟ ਤੇ ਜ਼ਰੂਰ ਹਾਸਲ ਕਰਾਂਗਾ ਤੇ ਜਿਹੜੇ ਪੈਸੇ ਲੈ ਕੇ ਇਹ ਸੀਟਾਂ ਨੂੰ ਵੇਚਦੇ ਨੇ ਉਹ ਵੀ ਜੱਗ ਜ਼ਾਹਿਰ, ਯਾਨੀ ਕਿ ਸਿੱਧਾ ਉਹਨਾਂ ਨੇ ਤੰਜ ਕੱਸੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਤਿੰਦਰ ਜੈਨ ਤੇ। ਯਾਨੀ ਕਿ ਹੁਣ ਨਵਨੀਤ ਚਤੁਰਵੇਦੀ ਜਿਹੜੇ ਨੇ ਰਾਜ ਸਭਾ ਦੀ ਸੀਟ ਤੇ ਨਜ਼ਰ ਆਉਣਗੇ। ਇਹ ਉਹ ਵਾਰ-ਵਾਰ ਜਿਹੜੇ ਨੇ ਇੱਕ ਲੋਕਨਾਥ ਨਿਊਜ਼ ਚੈਨਲ ਤੇ ਕਹਿੰਦੇ ਹੋਏ ਨਜ਼ਰ ਆਏ ਤੇ ਹੁਣ ਇਹ ਵੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਪਲਟਾ ਪਲਟੇਗਾ, ਡਿੱਗੇਗੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲੋਕਤੰਤਰ ਦੂਜੇ ਪਾਸੇ ਜਾਗ ਉੱਠਾ ਹੈ। ਲੋਕਾਂ ਨੂੰ ਵੀ ਪਤਾ ਹੈ ਕਿ ਆਮ ਆਦਮੀ ਪਾਰਟੀ ਨੇ ਇਹਨਾਂ 3.5 ਸਾਲਾਂ 'ਚ ਕੀ ਕੀਤਾ ਹੈ ਤੇ ਕੀ ਨਹੀਂ ਕੀਤਾ। ਤੇ ਦੂਸਰੇ ਪਾਸੇ ਹੁਣ ਰਾਜ ਸਭਾ ਦੀ ਸੀਟ ਵੀ ਹੱਥੋਂ ਜਾਂਦੀ ਦਿਖਾਈ ਦੇ ਰਹੀ ਹੈ।